ਇੰਸਟਾਗ੍ਰਾਮ ਤੇ ਹੋਈ ਦੋਸਤੀ ਤੋਂ ਬਾਅਦ ਕੁੜੀ ਮੁੰਡੇ ਨੂੰ ਮਿਲਣ ਚਲੀ ਜਾਂਦੀ ਹੈ। ਉੱਨੀ ਕੁ ਸਾਲ ਦੀ ਕੁੜੀ ਸੀ, ਦੋਹਾਂ ਦੀ ਦੋਸਤੀ ਹੋਈ ਅਤੇ ਕਾਰ ਦੇ ਵਿੱਚ ਬੈਠ ਕੇ ਇਹ ਕੁੜੀ ਮੁੰਡਾ ਚਲੇ ਗਏ। ਉਸ ਤੋਂ ਬਾਅਦ ਕਿਹਾ ਇਹ ਜਾ ਰਿਹਾ ਹੈ ਕਿ ਜਦੋਂ ਇਹ ਨਹਿਰ ਦੇ ਕੋਲ ਪਹੁੰਚਦੇ ਨੇ ਤਾਂ ਗੱਡੀ ਨਹਿਰ ਦੇ ਵਿੱਚ ਡਿੱਗ ਪਈ, ਜਿਸ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ। ਕੁੜੀ ਦੀ ਮ੍ਰਿਤਕ ਦੇਹ ਕਾਰ ਸਮੇਤ ਨਹਿਰ ਦੇ ਵਿੱਚੋਂ ਕੱਢੀ ਗਈ ਹੈ, ਜਦੋਂ ਕਿ ਮੁੰਡਾ ਆਪਣੇ ਪਰਿਵਾਰ ਸਣੇ ਫਰਾਰ ਹੈ। ਪਰਿਵਾਰਕ ਮੈਂਬਰ ਸਾਫ਼ ਤੌਰ ਤੇ ਹੀ ਕਹਿ ਰਹੇ ਨੇ ਕਿ ਸਾਡੀ ਧੀ ਨੂੰ ਮਾਰਿਆ ਗਿਆ ਹੈ। ਆਖਿਰਕਾਰ ਇਹ ਕਿਵੇਂ ਹੋ ਸਕਦਾ ਹੈ ਕਿ ਦੋਵੇਂ ਜਾਣੇ ਇੱਕੋ ਗੱਡੀ ਦੇ ਵਿੱਚ ਬੈਠੇ ਹੋਣ, ਮੁੰਡਾ ਚੰਗਾ ਭਲਾ ਬਾਹਰ ਨਿਕਲ ਜਾਵੇ ਅਤੇ ਉਹਨਾਂ ਦੀ ਧੀ ਇਸ ਤਰ੍ਹਾਂ ਮਿੰਟਾਂ 'ਚ ਹੀ ਮਾਰ ਮੁਕਾਈ ਜਾਵੇ। ਹੈਰਾਨ ਕਰਦਾ ਹੋਇਆ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਹੋਰ ਮਾਪਿਓ ਦੀ ਲਾਡਲੀ ਧੀ ਇੰਸਟਾ ਦੇ ਉੱਪਰ ਕਿਸੇ ਦੇ ਨਾਲ ਗੱਲਬਾਤ ਕਰ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਮਿਲਣ ਦੇ ਲਈ ਜਾਂਦੀ ਹੈ ਤਾਂ ਕੁੜੀ ਗਾਇਬ ਹੋ ਜਾਂਦੀ ਹੈ। ਉਸ ਦੇ ਬਾਰੇ ਪਤਾ ਲੱਗਿਆ ਕਿ ਇਸ ਕੁੜੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਮੁੰਡੇ ਦੇ ਉੱਪਰ ਆਪਣੀ ਧੀ ਨੂੰ ਮਾਰਨ ਦੇ ਦੋਸ਼ ਲਗਾਏ ਨੇ। ਚਮਕੌਰ ਸਾਹਿਬ ਦੇ ਵਿੱਚ ਪੈਂਦੇ ਪਿੰਡ ਮਨਸੂਹਾ ਦਾ ਇਹ ਸਾਰਾ ਮਾਮਲਾ, ਜਿੱਥੇ ਕਾਲਜ ਗਈ ਕੁੜੀ ਜਦੋਂ ਘਰ ਵਾਪਸ ਨਾ ਪਰਤੀ ਤਾਂ ਮਾਪਿਓ ਨੂੰ ਚਿੰਤਾ ਹੋਈ। ਕੁਝ ਦਿਨ ਉਸ ਦਾ ਇੰਤਜ਼ਾਰ ਕੀਤਾ ਗਿਆ, ਉਸ ਨੂੰ ਲੱਭਿਆ ਗਿਆ, ਪੁਲਿਸ ਦੇ ਕੋਲ ਕੰਪਲੇਂਟ ਲਿਖਵਾਈ ਗਈ, ਪਰ ਹਰ ਤਰ੍ਹਾਂ ਦੀ ਇਹ ਭਾਲ ਦਾ ਕੋਈ ਨਤੀਜਾ ਨਹੀਂ ਨਿਕਲਿਆ। ਹੁਣ ਇਸ ਸੰਬੰਧੀ ਜਾਣਕਾਰੀ ਇਹ ਮਿਲੀ ਹੈ ਕਿ ਨਹਿਰ ਦੇ ਵਿੱਚੋਂ ਇੱਕ ਗੱਡੀ ਵੀ ਮਿਲੀ, ਜਿਸ ਦੇ ਵਿੱਚ ਕੁੜੀ ਦੀ ਮ੍ਰਿਤਕ ਦੇਹ ਨੂੰ ਕੱਢਿਆ ਗਿਆ। ਇਸ ਕੁੜੀ ਦੀ ਪਹਿਚਾਣ ਜਸ਼ਨਪ੍ਰੀਤ ਦੇ ਰੂਪ ਦੇ ਵਜੋਂ ਕੀਤੀ ਗਈ ਹੈ। ਮਹਿਜ਼ ਉੱਨੀ ਸਾਲ ਦੀ ਇਹ ਕੁੜੀ ਸੈਕਿੰਡ ਈਅਰ ਦੀ ਵਿਦਿਆਰਥਣ ਸੀ, ਕਾਲਜ ਦੇ ਵਿੱਚ ਪੜ੍ਹਦੀ ਸੀ, ਹੋਣਹਾਰ ਸੀ। ਪਰਿਵਾਰ ਵਾਲਿਆਂ ਨੇ ਹੁਣ ਇਹ ਕਿਹਾ ਕਿ ਇੰਸਟਾਗ੍ਰਾਮ ਤੇ ਇੱਕ ਮੁੰਡਾ ਇਸ ਕੁੜੀ ਦੇ ਨਾਲ ਗੱਲਬਾਤ ਕਰਦਾ ਹੁੰਦਾ ਸੀ, ਦੋਵੇਂ ਇੱਕ ਦੂਜੇ ਦੀਆਂ ਵੀਡੀਓਜ਼ ਨੂੰ ਲਾਈਕ ਵੀ ਕਰਦੇ ਹੁੰਦੇ ਸੀ ਅਤੇ ਪੋਸਟਾਂ ਨੂੰ ਸ਼ੇਅਰ ਵੀ ਕੀਤਾ ਜਾਂਦਾ ਸੀ। ਇਸ ਤੋਂ ਬਾਅਦ ਪਰਿਵਾਰ ਨੂੰ ਦੋਵਾਂ ਦੇ ਰਿਸ਼ਤੇ ਤੇ ਸ਼ੱਕ ਹੋਣਾ ਸ਼ੁਰੂ ਹੋਇਆ। ਪਰਿਵਾਰ ਮੁਤਾਬਕ ਮੁੰਡਾ ਕੁੜੀ ਨੂੰ ਬਹਿਲਾ ਫੁਸਲਾ ਕੇ ਲੈ ਗਿਆ। ਉੱਨੀ ਸਾਲ ਦੀ ਸੋਹਣੀ ਅਤੇ ਜਵਾਨ ਕੁੜੀ ਸੀ ਇਹ। ਪਰਿਵਾਰ ਦੇ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ ਮੁੰਡੇ ਨੇ ਕੁੜੀ ਨੂੰ ਮਾਰ ਦਿੱਤਾ, ਉਸ ਦੀ ਮ੍ਰਿਤਕ ਦੇਹ ਗੱਡੀ ਸਣੇ ਨਹਿਰ ਦੇ ਵਿੱਚ ਸੁੱਟ ਦਿੱਤੀ ਅਤੇ ਜਦੋਂ ਅਸੀਂ ਮੁੰਡੇ ਵਾਲਿਆਂ ਦੇ ਨਾਲ ਗੱਲ ਕਰਨ ਦੇ ਲਈ ਪਹੁੰਚੇ ਤਾਂ ਪਰਿਵਾਰਿਕ ਮੈਂਬਰਾਂ ਨੇ ਮੁੰਡੇ ਨੂੰ ਗਾਇਬ ਕਰ ਦਿੱਤਾ। ਹੁਣ ਪੂਰਾ ਪਰਿਵਾਰ ਹੀ ਗਾਇਬ ਹੋ ਚੁੱਕਿਆ, ਘਰ ਛੱਡ ਕੇ ਭੱਜ ਗਿਆ। ਸਰਹੰਦ ਨਹਿਰ ਦੇ ਵਿੱਚੋਂ ਹਾਈਡਰਾ ਮਸ਼ੀਨ ਦੀ ਮਦਦ ਦੇ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ, ਜਿਸ ਦੇ ਵਿੱਚੋਂ ਉਹਨਾਂ ਦੀ ਧੀ ਦੀ ਮ੍ਰਿਤਕ ਦੇਹ ਮਿਲੀ। ਕੁੜੀ ਦੇ ਪਰਿਵਾਰ ਦੇ ਵੱਲੋਂ ਮੁੰਡੇ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇੰਸਟਾਗ੍ਰਾਮ ਤੇ ਹੋਈ ਇਸ ਦੋਸਤੀ ਤੋਂ ਬਾਅਦ ਕੁੜੀ ਕਿਸ ਤਰ੍ਹਾਂ ਦੇ ਨਾਲ ਮੁੰਡੇ ਨੂੰ ਮਿਲਣ ਪਹੁੰਚ ਗਈ, ਉੱਨੀ ਸਾਲ ਦੀ ਕੁੜੀ ਜਸ਼ਨਪ੍ਰੀਤ ਦੀ ਜਾਨ ਚਲੀ ਗਈ। ਇਸ ਦੇ ਵਿੱਚ ਸਾਫ਼ ਤੌਰ ਤੇ ਕੁੜੀ ਦੇ ਮਾਪਿਓ ਦਾ ਕਹਿਣਾ ਹੈ ਕਿ ਉਹ ਮੁੰਡੇ ਦੇ ਕੋਲ ਗਈ ਸੀ, ਮੁੰਡੇ ਦੀ ਗੱਡੀ ਦੇ ਵਿੱਚੋਂ ਹੀ ਇਹ ਗੱਡੀ ਜਿਹੜੀ ਕਿ ਨਹਿਰ ਦੇ ਵਿੱਚ ਸੁੱਟ ਦਿੱਤੀ ਗਈ, ਉਸ ਦੇ ਵਿੱਚੋਂ ਹੀ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ ਅਤੇ ਹੁਣ ਮੁੰਡੇ ਦਾ ਸਾਰਾ ਪਰਿਵਾਰ ਪਿੰਡ ਛੱਡ ਕੇ ਭੱਜ ਚੁੱਕਿਆ ਹੈ।
ਉਹਨਾਂ ਦੇ ਪਿੰਡ ਗਏ, ਚਲੋ ਸਾਨੂੰ ਜੋ ਵੀ ਇੰਸਟਾਗ੍ਰਾਮ ਤੇ ਸਾਨੂੰ ਪਤਾ ਲੱਗਿਆ ਵੀ ਇੱਦਾਂ ਇੱਦਾਂ ਵੀ ਗੱਲਬਾਤ ਹੈ। ਇੰਸਟਾਗ੍ਰਾਮ ਤੇ ਪਤਾ ਲੱਗਣ ਤੋਂ ਬਾਅਦ ਅਸੀਂ ਮੁੰਡੇ ਦੇ ਘਰੇ ਗਏ ਸੀ, ਪਤਾ ਕੀਤਾ ਵੀ ਮੁੰਡਾ ਕਿੱਥੇ ਦਾ ਹੈ, ਕਿੱਥੇ ਦਾ ਨਹੀਂ ਹੈਗਾ। ਅਸੀਂ ਘਰੇ ਜਾਣ ਤੋਂ ਬਾਅਦ ਉਹਨਾਂ ਦੇ ਗੱਲ ਕੀਤੀ, ਸਾਨੂੰ ਐਦਾਂ ਲੱਗਾ ਉਹਨਾਂ ਦਾ ਪਿੰਡ ਨਾ ਰਾਜਗੜ੍ਹ ਦੇ ਨਾਲ ਸੀਗਾ ਘਰ, ਮਤਲਬ ਵੀ ਰਾਜਗੜ੍ਹ ਦੇ ਨਾਲ। ਸਾਨੂੰ ਐਦਾਂ ਸੀਗਾ ਵੀ ਰਾਜਗੜ੍ਹ ਦੇ ਹੋਣੇ ਪਿੰਡ ਦੇ ਰਹਿਣ ਵਾਲੇ। ਰਾਜਗੜ੍ਹ ਜਾਣ ਤੋਂ ਬਾਅਦ ਰਾਜਗੜ੍ਹ ਵਾਲੇ ਸਰਪੰਚ ਕੋਲ ਅਸੀਂ ਗਏ, ਸਰਪੰਚ ਨੇ ਸਾਡੇ ਨਾਲ ਗੱਲ ਕੀਤੀ, ਸਰਪੰਚ ਨੂੰ ਸਾਰੀ ਦੱਸਿਆ ਵੀ ਇੱਦਾਂ ਇੱਦਾਂ ਸਾਡੀ ਸਾਡੀ ਕੁੜੀ ਕੱਲ੍ਹ ਦੀ ਗਾਇਬ ਹੈ। ਸਰਪੰਚ ਨੇ ਉਹਦੇ ਤਾਏ ਨੂੰ ਬੁਲਾਇਆ, ਉਹਦਾ ਸਰਪੰਚ ਦਾ ਯਾਰ ਮਿੱਤਰ ਸੀਗਾ, ਸਰਪੰਚ ਨੇ ਉਹਦੇ ਤਾਏ ਨੂੰ ਬੁਲਾਇਆ। ਤਾਏ ਨੂੰ ਬੁਲਾਉਣ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਉਹ ਦੋਨੇ ਜਾਣੇ ਨਾ ਮੁੰਡੇ ਨੂੰ ਦੇਖਣ ਗਏ ਘਰੇ। ਪਹਿਲਾਂ ਉਹਦਾ ਤਾਇਆ ਸਾਨੂੰ ਆ ਕੇ ਕਹਿੰਦਾ ਕਹਿੰਦਾ ਮੁੰਡਾ ਮੈਨੂੰ ਸਵੇਰੇ ਮਿਲਿਆ, ਵੀ ਸਵੇਰੇ ਕਹਿੰਦਾ ਮੈਨੂੰ ਬੁਲਾ ਕੇ ਗਿਆ ਮੁੰਡਾ, ਸਵੇਰੇ ਮਿਲਿਆ। ਚਲੋ ਤਾਇਆ ਘਰੇ ਗਏ ਦੋਨੇ ਜਣੇ, ਸਰਪੰਚ ਦੇ ਤਾਇਆ ਸਾਡੇ ਕੋਲ ਵਾਪਸ ਆਏ, ਸਾਨੂੰ ਕਹਿੰਦਾ ਵੀ ਮੁੰਡਾ ਤਾਂ ਕਹਿੰਦਾ ਘਰੇ ਸੁੱਤਾ ਪਿਆ ਹੈ। ਅਸੀਂ ਕਿਹਾ ਚਲੋ ਹੋਣਾ ਸ਼ਾਇਦ ਅਸੀਂ ਵੀ ਗਲਤ ਹੋਣੇ ਆ। ਅਸੀਂ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਫਿਰ ਏਦਾਂ ਕਰੋ ਮੁੰਡਾ ਇੱਕ ਵਾਰ ਸਾਡੇ ਆਹਮਣੇ ਸਾਹਮਣੇ ਕਰਾ ਦਿਓ, ਅਸੀਂ ਬੈਠ ਕੇ ਗੱਲ ਕਰ ਲਈ ਉਹਦੇ ਨਾਲ, ਵੀ ਤੇਰੀ ਜੋ ਵੀ ਮੈਸੇਜ ਤੇ ਗੱਲ ਹੋਈ ਸੀਗੀ, ਲਾਈਕ ਵੀਡੀਓਜ਼ ਵਗੈਰਾ, ਲਾਈਕ ਕਮੈਂਟ ਵਗੈਰਾ, ਵੀ ਸਾਨੂੰ ਦੱਸ। ਉਹਨਾਂ ਨੇ ਮੁੰਡਾ ਸਾਡੇ ਸਾਹਮਣੇ ਨਹੀਂ ਕੀਤਾ। ਅਸੀਂ ਸਰਪੰਚ ਨੂੰ ਕਿਹਾ ਸਰਪੰਚ ਸਾਹਿਬ ਤੁਸੀਂ ਸਾਡੇ ਨਾਲ ਚਲੋ। ਤੇ ਸਰਪੰਚ ਕਹਿੰਦਾ ਮੈਂ ਉਹਨਾਂ ਦੇ ਪਿੰਡ ਦਾ ਸਰਪੰਚ ਨਹੀਂ ਹੈਗਾ, ਵੀ ਮੈਂ ਹੈਗਾ ਰਾਜਗੜ੍ਹ ਦਾ, ਵੀ ਉਹਨਾਂ ਦਾ ਪਿੰਡ ਘਰ ਪੈਂਦਾ ਗੁਰੂਗੜ੍ਹ ਦੇ ਵਿੱਚ। ਅਸੀਂ ਗੁਰੂਗੜ੍ਹ ਸਰਪੰਚ ਕੋਲ ਗਏ, ਸਰਪੰਚ ਨੇ ਸਾਨੂੰ ਸਾਰੀ ਗੱਲ ਅਸੀਂ ਉਹਨਾਂ ਨੂੰ ਕੀਤੀ। ਸਰਪੰਚ ਨੇ ਗਿਆ ਉਹਨਾਂ ਦੇ ਘਰੇ, ਗੱਲ ਸਾਰੀ ਪਤਾ ਕਰਿਆ। ਸਰਪੰਚ ਸਾਨੂੰ ਆ ਕੇ ਕਹਿੰਦਾ ਵੀ ਉਹਨਾਂ ਦੇ ਘਰ ਮੁੰਡਾ ਹੈ ਨਹੀਂ, ਵੀ ਰਾਤ ਦਾ ਹੀ ਗਾਇਬ ਆ, ਵੀ ਉਹਦੀ ਮੰਮੀ ਰੋਂਦੀ ਪਈ ਐ, ਏਦਾਂ ਸਾਨੂੰ ਸਰਪੰਚ ਦੱਸਣ ਲੱਗ ਗਿਆ। ਮੈਂ ਚਲੋ ਕੋਈ ਗੱਲ ਨਹੀਂ। ਅਸੀਂ ਸਾਰੀ ਗੱਲ ਹੋਣ ਤੋਂ ਬਾਅਦ ਅਸੀਂ ਸਰਪੰਚ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਸਿਟੀ ਥਾਣੇ ਆ ਗਏ। ਉਰੇ ਸਿਟੀ ਥਾਣੇ ਸਾਰੀ ਰਿਪੋਰਟ ਲਿਖਾਈ। ਚਲੋ ਐਸਐਚਓ ਨੇ ਸਾਨੂੰ ਵਧੀਆ ਗਾਈਡ ਕੀਤਾ, ਐਸਐਚਓ ਸਾਹਿਬ ਨੇ ਸਾਨੂੰ ਦੱਸਿਆ ਵੀ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਹੱਲ। ਫਿਰ ਐਸਐਚਓ ਸਾਹਿਬ ਨੇ ਆਪਣੇ ਨਾਲ ਸਾਡੇ ਨਾਲ ਦੋ ਮੁਲਾਜ਼ਮ ਭੇਜੇ ਆਪਣੇ, ਅਸੀਂ ਗਏ ਉੱਥੇ, ਗੱਲਬਾਤ ਸਾਰੀ ਕੀਤੀ ਉਹਨਾਂ ਨਾਲ। ਸਰਪੰਚ ਨੇ ਗਵਾਹੀ ਭਰੀ। ਸਰਪੰਚ ਕਹਿੰਦਾ ਵੀ ਮੈਂ ਤੁਹਾਨੂੰ ਕੱਲ੍ਹ ਨੂੰ ਉਹਨੂੰ ਦਸ ਵਜੇ ਲੈ ਕੇ ਆ ਜਾਵਾਂਗਾ, ਸਿਟੀ ਥਾਣੇ ਪੇਸ਼ ਕਰ ਦਾਂਗਾ। ਸਿਟੀ ਥਾਣੇ ਪੇਸ਼ ਕਰਨ ਤੋਂ ਬਾਅਦ ਅੱਜ ਟਾਈਮ ਮੇਰੇ ਹਿਸਾਬ ਨਾਲ ਗਿਆਰਾਂ ਵੱਜ ਗਏ ਹੋਣਗੇ, ਹਜੇ ਤੱਕ ਕੋਈ ਮੁੰਡੇ ਇੱਕ ਵੱਜ ਗਿਆ, ਮੁੰਡੇ ਨੂੰ ਲੈ ਕੇ ਨਹੀਂ ਆਏ ਹੈਗੇ ਹਜੇ ਤੱਕ। ਇੱਕ ਵੱਜ ਗਿਆ, ਸਰਪੰਚ ਸਾਹਿਬ ਮੁੰਡੇ ਨੂੰ ਲੈ ਕੇ ਨਹੀਂ ਆਏ ਹੈਗੇ। ਤੇ ਮੁੰਡਾ ਜਿਹੜਾ ਹੈਗਾ ਵਾ ਉਹ ਘਰਦਿਆਂ ਦੇ ਕੋਲ ਆ ਇਸ ਟਾਈਮ, ਉਹਨਾਂ ਦੇ ਘਰ ਦੇ ਵੀ ਗਾਇਬ ਨੇ ਸਾਰੇ, ਘਰੇ ਜਿੰਦਾ ਲੱਗਿਆ ਹੋਇਆ। ਅਸੀਂ ਪਤਾ ਕਰਵਾਇਆ ਅੱਗੇ, ਸਾਨੂੰ ਸਰਪੰਚ ਕੋਲ ਤੋਂ ਹੀ ਪਤਾ ਲੱਗਿਆ ਮੁੰਡਾ ਉਹਨਾਂ ਨੇ ਘਰੋਂ ਗਾਇਬ ਕਰਤਿਆ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਹੁਣ ਇਨਸਾਫ ਹੀ ਚਾਹੀਦਾ ਜੀ ਸਾਨੂੰ ਵੀ ਮੁੰਡਾ, ਅਸੀਂ ਉਹਨਾਂ ਟਾਈਮ ਸਰ ਅਸੀਂ ਮੁੰਡੇ ਦਾ ਹੱਥ ਬੰਨ੍ਹ ਕੇ ਬੇਸ- ਬੇਨਤੀ ਆ ਕਿ ਅਸੀਂ ਉਸ ਟਾਈਮ ਤੱਕ ਕੁੜੀ ਦਾ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ ਵੀ ਜਿੰਨਾ ਚਿਰ ਮੁੰਡਾ ਅਰੈਸਟ ਨਹੀਂ ਹੁੰਦਾ ਹੈਗਾ। ਅਸੀਂ ਇੱਥੇ ਹੀ ਆ, ਇੱਥੇ ਹੀ ਬੈਠੇ ਆ, ਸਿਟੀ ਥਾਣੇ ਹੀ ਰਵਾਂਗੇ ਜਿੰਨਾ ਚਿਰ ਮੁੰਡਾ ਅਰੈਸਟ ਨਹੀਂ ਹੁੰਦਾ।
ਅ, ਚਮਕੌਰ ਸਾਹਿਬ ਨਾਲ ਸੰਬੰਧਿਤ ਪਿੰਡ ਮਨਸੂਆ ਤੋਂ ਫੈਮਿਲੀ ਵੱਲੋਂ ਕੰਪਲੇਂਟ ਦਿੱਤੀ ਗਈ ਸੀ, ਜਿਨ੍ਹਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਜਿਹੜੀ ਲੜਕੀ ਹੈ ਕਾਲਜ ਤੋਂ ਮਿਸ ਹੋਈ ਹੈ। ਸੋ ਇਹਦੀ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਅ, ਮਾਛੀਵਾੜੇ ਦੇ ਨਾਲ ਅ, ਇੱਕ ਪਿੰਡ ਜਿਹੜਾ ਅ, ਗੁਰੂਗੜ੍ਹ, ਉੱਥੋਂ ਦੇ ਲੜਕਾ ਅ, ਇਹ ਲੜਕੀ ਨੂੰ ਲੈ ਗਿਆ ਸੀ ਤੇ ਦੌਰਾਨੇ ਜਦੋਂ ਇਹ ਜਾ ਰਹੇ ਸੀ ਤਾਂ ਲੜਕੇ ਲੜਕਾ ਤੇ ਲੜਕੀ ਉਦੋਂ ਜਿਹੜੀ ਗੱਡੀ ਹੈ ਚਮਕੌਰ ਸਾਹਿਬ ਨੇੜੇ ਨਹਿਰ 'ਚ ਗਿਰ ਗਈ ਸੀ, ਜਿਹਦੇ 'ਚ ਲੜਕੇ ਦਾ ਜਿਹੜਾ ਬਚਾਅ ਹੋ ਗਿਆ। ਲੜਕੀ ਜਿਹੜੀ ਹੈ ਉਹ ਨਹਿਰ 'ਚ ਉਹ ਜਿਹੜੀ ਅਮ, ਗੱਡੀ 'ਚ ਉਹਦੀ ਡੈੱਡ ਬੋਡੀ ਅਸੀਂ ਬਰਾਮਦ ਕੀਤੀ ਹੈ। ਸੋ ਫੈਮਿਲੀ ਦੇ ਜਿਹੜੇ ਐਲੀਗੇਸ਼ਨ ਹੈ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ।